ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਕਰਨ ਲੱਗਿਆ ਜਿਹੜੇ ਅੱਜ ਗੱਲ ਕਹਿ ਰਹੇ ਆ ਕਿ ਭਈਆਂ ਨੂੰ ਬਾਹਰ ਕੱਢੋ। ਬੜਾ ਪੰਜਾਬ ਦੇ ਵਿੱਚ ਇੱਕ ਹੱਲਾ ਬੋਲਿਆ ਹੋਇਆ, ਭਈਆਂ ਨੂੰ ਬਾਹਰ ਕੱਢੋ। ਕੁਝ ਲੋਕ ਇਸ ਕੰਮਾਂ ਦੇ ਹੱਕਾਂ ਵਿੱਚ ਵੀ ਆ ਰਹੇ ਆ ਤੇ ਕੁਝ ਇਸ ਕੰਮ ਦਾ ਵਿਰੋਧ ਵੀ ਕਰ ਰਹੇ ਆ। ਮੈਂ ਨਾ ਤਾਂ ਵਿਰੋਧ ਕਰ ਰਿਹਾ ਤੇ ਨਾ ਹੀ ਮੈਂ ਕੋਈ ਪੱਖ 'ਚ ਹੋ ਰਿਹਾ। ਮੈਂ ਸਿਰਫ ਇੰਨੀ ਗੱਲ ਕਹਿ ਰਿਹਾ ਕਿ ਪੰਜਾਬ ਦੇ ਲੋਕੋ, ਜਿਹੜੀ ਇਸ ਟਾਈਮ ਤੁਹਾਡੇ ਨਾਲ ਰਾਜਨੀਤੀ ਹੋ ਰਹੀ ਆ, ਉਹ ਰਾਜਨੀਤੀ ਨੂੰ ਸਮਝ ਲਓ। ਜੇ ਗੱਲ ਕਰੀਏ ਭਈਆਂ ਨੂੰ ਭਜਾਉਣ ਦੀ, ਤੇ ਗੱਲ ਇਹ ਵੀ ਯਾਦ ਰੱਖ ਲਓ ਕਿ ਪੰਜਾਬ ਦੇ ਸਿੱਖਾਂ ਦੇ ਪੱਲੇ ਕੱਖ ਨਹੀਂ ਗਾ ਇਸ ਵਕਤ, ਜਿਹੜੇ ਇਸ ਟਾਈਮ ਬੋਲੀ ਜਾਂਦੇ ਆ। ਮੇਰੀ ਗੱਲ ਨੂੰ ਗਲਤ ਲੈਣਾ ਹੋਇਆ ਕਿਸੇ ਨੇ ਲੈ ਲਿਆ ਜੇ, ਪਰ ਗੱਲ ਨੂੰ ਗਲਤ ਨਾ ਲਿਆ ਜੇ। ਮੈਂ ਹੱਥ ਬੰਨ੍ਹ ਕੇ ਮਾਫੀ ਚਾਹੁੰਦਾ ਤੁਹਾਡੇ ਕੋਲੋਂ, ਜੇਕਰ ਤੁਹਾਨੂੰ ਲੱਗੇ ਕਿ ਗੱਲ ਇਹ ਕੋਈ ਗਲਤ ਆ। ਪਹਿਲਾਂ ਮੈਂ ਜਵਾਬ ਇਹ ਦੇ ਦੇਵਾਂ ਕਿ ਭਈਆਂ ਨੂੰ ਲਿਆਂਦਾ ਕਿਹਨੇ ਆ। ਮੈਂ ਉਹਨਾਂ ਵਿਅਕਤੀਆਂ ਨੂੰ ਕਹਿ ਰਿਹਾ, ਇਹ ਭਈਆਂ ਨੂੰ ਲਿਆਂਦਾ ਕਿਹਨੇ ਆ, ਲਿਆਉਣ ਵਾਲੇ ਕੌਣ ਆ? ਕਿ ਜਿਹੜਾ ਇਸ ਵਕਤ ਭਈਆਂ ਨੂੰ ਪੰਜਾਬ ਦੇ ਵਿੱਚ ਤੇ ਕੰਮ ਤੇ ਲਾਊਗਾ, ਸਾਡਾ ਜਿਹੜਾ ਆਪਦੇ ਆਪ ਨੂੰ ਭਰਾ ਸਾਡੇ ਜਿਹੜੇ ਝੋਨਾ ਲਵਾਉਣਗੇ ਇਸ ਟਾਈਮ, ਕੀ ਉਹਨਾਂ ਤੇ ਕੋਈ ਜਾ ਕੇ ਤੁਸੀਂ ਕੋਈ ਉਹਨਾਂ ਨੂੰ ਕਹੋਗੇ, ਭਾਈ ਭਈਆਂ ਨੂੰ ਬਾਹਰ ਕੱਢੋ? ਤੁਸੀਂ ਆਖੋਗੇ? ਮੈਨੂੰ ਦੱਸੋ ਤਾਂ ਸਹੀ ਯਾਰ, ਆਪਾਂ ਕਿਹਨੂੰ ਕਹਿ ਰਹੇ ਆ? ਸਾਰੇ ਜਿਹੜੇ ਇਸ ਟਾਈਮ ਸਾਡੇ ਭਰਾ ਰੌਲਾ ਪਾ ਰਹੇ ਆ ਕਿ ਭਈਆਂ ਨੂੰ ਬਾਹਰ ਕੱਢੋ, ਹਰ ਬੰਦਾ ਵੀਡੀਓ ਪਾ ਕੇ ਹਰ ਪਿੰਡ ਚੋਂ ਕਹਿ ਰਿਹਾ ਭਈਆਂ ਨੂੰ ਬਾਹਰ ਕੱਢੋ। ਹਰ ਪਿੰਡ ਦੇ ਵਿੱਚ ਹਰ ਵਿਅਕਤੀ ਲੇਬਰ ਲਾਉਂਦਾ, ਭਈਆਂ ਦੀ ਲਾਉਂਦਾ, ਕੀ ਇਸ ਟਾਈਮ ਉਹ ਬੰਦ ਕਰਾ ਦੇਣਗੇ ਆਪਦੇ ਪਿੰਡਾਂ ਦੇ ਵਿੱਚੋਂ? ਫਿਰ ਰਾਜਨੀਤੀ ਸਮਝੋ, ਤੁਹਾਡੇ ਨਾਲ ਰਾਜਨੀਤੀ ਕੀ ਹੋ ਰਹੀ ਆ। ਵੇਖੋ, ਜਿੰਨਾ ਕੁ ਮੇਰਾ ਦਿਮਾਗ, ਚਾਹੇ ਛੋਟਾ ਚਾਹੇ ਵੱਡਾ, ਜਿੰਨੀ ਕੁ ਮੈਨੂੰ ਗੱਲ ਸਮਝ ਆਉਂਦੀ ਆ, ਓਨੀ ਕੁ ਮੈਂ ਗੱਲ ਦਾ ਜਵਾਬ ਤੁਹਾਨੂੰ ਜ਼ਰੂਰ ਦੇਵਾਂਗਾ। ਜੇ ਅੱਜ ਆਪਾਂ ਭਈਆਂ ਨੂੰ ਪੰਜਾਬ ਚੋਂ ਕੱਢਦੇ ਆ, ਤਾਂ ਭਲਿਓ ਮਾਨਸੋ, ਆਪਣੇ ਸਿੱਖ ਵੀ ਦੂਜੀਆਂ ਸਟੇਟਾਂ ਦੇ ਵਿੱਚ ਬੈਠੇ ਆ। ਇਹ ਪਹਿਲਾਂ ਵੀ ਤਾਂ ਭਈਏ ਇੱਥੇ ਰਹਿੰਦੇ ਸੀ। ਯਕਦਮ ਭਈਆਂ ਨੂੰ ਹੋ ਕੀ ਗਿਆ? ਸਮਝੋ, ਰਾਜਨੀਤੀ ਸਮਝੋ। ਯਕਦਮ ਹੀ ਭਈਆਂ ਨੇ ਆਪਦਾ ਹੱਲਾ ਕਿਉਂ ਬੋਲ ਦਿੱਤਾ? ਜਿਨ੍ਹਾਂ ਨੂੰ ਤੁਸੀਂ ਭਈਏ ਆਖ ਰਹੇ ਆ, ਯਕਦਮ ਇਹ ਭਈਆਂ ਨੇ ਹੱਲਾ ਕਿਹੜੀ ਗੱਲੋਂ ਬੋਲਤਾ? ਜਿਹੜੀ ਚੀਜ਼ ਇੱਕ ਸ਼ਾਂਤ ਬੈਠੀ ਹੋਵੇ ਤੇ ਸ਼ਾਂਤ ਹੋਣ ਤੋਂ ਬਾਅਦ ਨਾਲ ਦੀ ਨਾਲ ਭੂਛਰ ਗਈ ਹੋਵੇ, ਉਹਦਾ ਕੋਈ ਨਾ ਕੋਈ ਤਾਂ ਕਾਰਨ ਹੁੰਦਾ। ਫਿਰ ਸਿਆਸਤ ਸਮਝ ਲਓ, ਸਿੱਖਾਂ ਦੇ ਪੱਲੇ ਨਾ ਤਾਂ ਕੋਈ ਸਿੱਖਾਂ ਦਾ ਮੰਤਰੀ ਆ। ਜੇਕਰ ਸਿੱਖਾਂ ਦਾ ਕੋਈ ਮੰਤਰੀ ਹੁੰਦਾ ਤੇ ਅੱਜ ਸਿੱਖਾਂ ਨੇ ਇਹਨਾਂ ਕੰਮਾਂ ਨੂੰ ਨਹੀਂ ਪਹੁੰਚਣਾ ਸੀ। ਔਰ ਰਹੀ ਗੱਲ, ਠੀਕ ਆ, ਕੋਈ ਆਪਣੇ ਪੱਗ ਬੰਨ੍ਹ ਕੇ ਕਹਵੇ ਕਿ ਮੈਂ ਸਿੱਖਾਂ ਦਾ ਮੰਤਰੀ ਆ, ਅਸੀਂ ਮੰਨ ਲਾਂਗੇ। ਜਿਵੇਂ ਕੋਈ ਹਿੰਦੂ ਕਹਿ ਦਿੰਦਾ ਮੈਂ ਹਿੰਦੂਆਂ ਦਾ ਮੰਤਰੀ ਆ, ਈਸਾਈਆਂ ਦਾ ਕਹਿੰਦਾ ਮੈਂ ਮੰਤਰੀ ਆ। ਮੈਂ ਵੇਖੋ ਧਰਮ ਦੀ ਗੱਲ ਨਹੀਂ ਕਰ ਰਿਹਾ, ਪਰ ਗੱਲ ਸੱਚਾਈ ਆ।
ਜੇਕਰ ਕੋਈ ਹਿੰਦੂਆਂ ਦੀ ਗੱਲ ਕਰਦਾ ਹੁੰਦਾ ਤਾਂ ਹਿੰਦੂਆਂ ਨੇ ਵਿਚਾਰਿਆਂ ਨੇ ਸੜਕਾਂ ਤੇ ਰੇਹੜੀਆਂ ਲਾ ਲਾ ਕੇ ਟਾਈਮ ਪਾਸ ਨਹੀਂ ਕਰਨਾ ਸੀ। ਜੇਕਰ ਕੋਈ ਸਿੱਖਾਂ ਦਾ ਮੰਤਰੀ ਸਿੱਖਾਂ ਵਾਸਤੇ ਸੋਚਦਾ ਹੁੰਦਾ ਤੇ ਨਜਾਇਜ਼ ਕਦੇ ਜੇਲ੍ਹਾਂ ਤੇ ਕਦੇ ਇਹਨਾਂ ਤੇ ਕਦੇ ਅਤਿਆਚਾਰ ਨਹੀਂ ਹੋਣੇ ਸੀ। ਇਹ ਸੱਚਾਈ ਗੱਲ ਆ, ਕੋਈ ਸਮਝੂ, ਕੋਈ ਨਹੀਂ ਸਮਝੂ। ਹੁਣ ਮੈਂ ਇੱਥੋਂ ਇਹ ਗੱਲ ਨੂੰ ਕੱਢ ਕੇ ਮੈਂ ਇਹ ਕਹਿ ਰਿਹਾ ਕਿ ਜਿਹੜੇ ਭਈਆਂ ਦੀ ਆਪਾਂ ਗੱਲ ਕਰ ਰਹੇ ਆ, ਉਹ ਲਿਆਉਣ ਵਾਲੇ ਕੌਣ ਸੀ? ਭਰਾ ਮੇਰੇ, ਤੁਸੀਂ ਆਪ ਦੱਸ ਦਿਓ, ਅਸੀਂ ਨਹੀਂ ਲਿਆਂਦਾ। ਫਿਰ ਇੱਕ ਮੈਨੂੰ ਸਕਰੀਨਸ਼ਾਟ ਇੱਥੋਂ ਲਿਆ। ਹੁਣ ਇੱਕ ਵੀਰ ਹੈਗਾ ਕੋਈ ਢਿੱਲੋਂ, ਢਿੱਲੋਂ, ਦੋਨੇ ਢਿੱਲੋਂ ਆ। ਆਪ ਇੱਕ ਮਿੰਟ ਧਿਆਨ ਨਾਲ ਦਿਖਾ ਦੇ ਮੇਰਾ ਭਰਾ, ਆ ਰਿਹਾ। ਹੁਣ ਇੱਕ ਢਿੱਲੋਂ ਨੇ ਲਿਖਿਆ, ਜੇ ਭਈਏ ਨਹੀਂ ਆਉਂਦੇ ਤਾਂ ਇੱਥੋਂ ਦੀ ਲੇਬਰ ਨੇ ਲੁੱਟ ਕੇ ਖਾ ਜਾਣਾ ਜੱਟਾਂ ਨੂੰ, ਜਾਂ ਫਿਰ ਨਾਲ ਇਹ ਵੀ ਮਤਾ ਪਾਇਆ ਜਾਵੇ ਕਿ ਰੇਟ 3000 ਲਿਆ ਜਾਵੇਗਾ। ਭਈਆਂ ਤੋਂ ਬਿਨਾਂ ਇੱਥੋਂ ਦੀ ਲੇਬਰ ਨੇ ਝੋਨਾ ਸਕਦੀ, ਮਤਲਬ ਸਿਰ ਨਹੀਂ ਲਾ ਸਕਦੀ, ਮਤਲਬ ਪੂਰਾ ਨਹੀਂ ਤਾਂ। ਇਸ ਲਈ ਜੱਟਾਂ ਦੇ ਕੰਮ ਵਿੱਚ ਕਿਸੇ ਦੀ ਸਲਾਹ ਦੀ ਕੋਈ ਲੋੜ ਨਹੀਂ, ਇਹਨਾਂ ਨੇ ਲਿਖਿਆ। ਫਿਰ ਇੱਕ ਕੋਈ ਪੱਤਰਕਾਰ ਨੂੰ ਕਿਸੇ ਢਿੱਲੋਂ ਨੇ ਜਵਾਬ ਦਿੱਤਾ ਕਿ ਗੱਲ ਸੁਣੋ ਓਏ, ਵੋਟਾਂ ਵੇਲੇ 500-500 ਚ ਵਿਕਣ ਵਾਲੀ ਨਸਲੋ, ਜ਼ਿਆਦਾ ਵਿਦਵਾਨ ਨਾ ਬਣੋ। 500 ਰੁਪਏ ਤੁਹਾਡੀ 90% ਲੋਕਾਂ ਦੀ ਜ਼ਮੀਰ ਦਾ ਮੁੱਲ, ਆਪ ਖੜ ਜਾਇਆ ਕਰੋ। ਇਹ ਮਤਲਬ ਇਹ ਦੋਨੇ ਕੌਣ ਸੀ ਇਹ ਜਿਹੜੇ ਭਈਆਂ ਨੂੰ ਲਿਆਉਂਦੇ ਆ? ਹੁਣ ਮੈਂ ਪਹਿਲਾਂ ਤਾਂ ਜਵਾਬ ਦੇਵਾਂ ਕਿ ਜਿਹੜਾ ਇੱਕ ਢਿੱਲੋਂ ਨੇ ਕਿਹਾ ਕਿ 3000 ਤੋਂ ਰੇਟ ਵੱਧ ਨਹੀਂ ਹੋਣਾ ਚਾਹੀਦਾ, ਨਾ ਹੋਵੇ, ਪਰ ਜਦੋਂ ਯਾਰ ਤੁਹਾਡੀ ਫਸਲ ਆਉਂਦੀ ਆ, ਤੁਸੀਂ ਉਦੋਂ ਕਿਉਂ ਕਹਿੰਦੇ ਆ ਭਾਈ ਸਾਡੀ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਆ? ਤੇ ਜਦੋਂ ਇਹ ਲੋਕ ਜਿਹੜੇ ਮਜ਼ਦੂਰ ਆ ਤੁਹਾਡੇ ਕੋਲੋਂ ਆਪਦਾ ਰੇਟ ਮੰਗਣ, ਉਦੋਂ ਤਾਂ ਧੱਕਾ। ਜਦੋਂ ਤੁਸੀਂ ਟਰਾਲੀਆਂ 5-5 ਹਜ਼ਾਰ ਦੀਆਂ ਵੇਚੋ, ਮੈਂ ਇੱਥੇ ਵੀ ਦੱਸ ਦੇਵਾਂ ਜੀ, ਕਈ ਇਹੋ ਜਿਹੇ ਪਿੰਡ ਹੁੰਦੇ ਆ, ਜ਼ਿਮੀਂਦਾਰ ਭਰਾ ਹੀ ਹੁੰਦੇ ਆ, ਜੱਟ ਭਾਈਚਾਰਾ, ਜਿਹੜੇ ਲੋਕਾਂ ਨੂੰ ਕਈ ਘਰਾਂ ਦੇ ਵਿੱਚ ਫ੍ਰੀ ਵੀ ਤੂੜੀਆਂ ਸਿੱਟ ਦਿੰਦੇ ਆ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, 10% ਇਹੋ ਜਿਹੇ ਪਿੰਡਾਂ ਦੇ ਜੱਟ ਲੋਕ ਆ ਜਿਹੜੇ ਲੋਕਾਂ ਨੂੰ ਕਹਿੰਦੇ ਆ, ਭਾਈ, ਆਹ ਮਸ਼ੀਨ ਤੇਰੀ ਤੇ ਆਹ ਟਰਾਲੀਆਂ ਵੀ ਤੇਰੀਆਂ ਤੇ ਆਹ ਜਿਹੜਾ ਵਾਹਣ ਮੇਰਾ ਪਿਆ, ਇਹ ਭਾਈ ਨਾ ਮੈਂ ਤੇਰੇ ਤੋਂ ਪੰਜੀ ਲਵਾਂ, ਨਾ ਤੈਨੂੰ ਪੰਜੀ ਦੇਵਾਂ। ਹਾਂ, ਚਾਹ ਮੈਂ ਤੈਨੂੰ ਉਹ ਵੀ ਦੋ ਕੱਪ ਦੇ ਦੂੰਗਾ, ਇੱਥੇ ਆਪਣਾ ਭਾਈ ਆ ਖੜਾ ਲਾਂਗਾ, ਤੂੰ ਇੱਥੋਂ ਤੂੜੀ ਬਣਾ ਲਾ ਤੇ ਤੂੜੀ ਤੈਨੂੰ ਪੱਕੀ। ਮੈਂ ਹੁਣ ਉਹ ਲੋਕਾਂ ਦੀ ਤਾਂ ਕਰਦਾ ਸਲੇਤਾ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਪਰ ਜਿਹੜੇ ਲੋਕ 5-5 ਹਜ਼ਾਰ ਰੁਪਈਆਂ ਦੀਆਂ ਟਰਾਲੀਆਂ ਵੇਚਦੇ ਆ ਤੂੜੀ ਦੀਆਂ, ਉਦੋਂ ਭਾਈ ਤੁਸੀਂ ਆਪਦੀਆਂ ਤਾਂ ਤੂੜੀਆਂ ਦਾ ਵੀ ਮੁੱਲ ਪਾ ਲੈਂਦੇ ਆ ਤੇ ਕਿਸੇ ਦੀ ਮਿਹਨਤ ਦਾ ਮੁੱਲ ਵੀ ਨਹੀਂ ਪਾਉਣ ਦਿੰਦੇ ਤੁਸੀਂ। ਅੱਜ ਤੁਸੀਂ ਕਿਹੜੀ ਗੱਲੋਂ, ਮੈਂ 3000 ਵਾਲੇ ਨੂੰ ਗੱਲ ਕਹਿ ਰਿਹਾ, ਫਿਰ ਦੂਜਾ ਜਵਾਬ ਦੇ ਰਿਹਾ ਜਿਹੜਾ ਕਹਿੰਦਾ 5-500 ਰੁਪਈਏ ਦੇ ਵਿੱਚ ਜ਼ਮੀਰ ਵੇਚਣ ਵਾਲੇ ਲੋਕਾਂ ਦੀ ਗੱਲ ਕਰ ਰਿਹਾ। ਉਹ ਜ਼ਮੀਰ ਵੇਚਣ ਦੀ ਕਿਹਨੇ ਗੱਲ ਕੀਤੀ ਆ? ਉਹ ਗੱਲ ਸੁਣੋ, ਉਹ ਗਰੀਬ ਲੋਕਾਂ ਨੂੰ ਤਾਂ ਤੁਸੀਂ ਪੰਜ ਪੰਜ ਜ਼ਮੀਰ ਵੇਚਣ ਦੀ ਗੱਲ ਕਰਦੇ ਆ, ਤੇਰੇ ਲੋਕਾਂ ਨੇ ਤਾਂ ਪੰਜਾਬ ਵੇਚ ਕੇ ਧਰਤਾ ਸੀ, ਚੱਟ ਕੇ ਧਰਤਾ ਪੰਜਾਬ। ਦੱਸ ਮੈਨੂੰ, ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ।
ਪਹਿਲਾਂ ਗੱਲਾਂ ਸੋਚ ਲਿਆ ਕਰੋ। ਜੇਕਰ 5-500 ਰੁਪਏ ਦੀ ਗੱਲ ਕਰਦੇ ਆ, ਸ਼ਰਾਬ ਦੀ ਬੋਤਲ ਦੀ ਗੱਲ ਕਰਦੇ ਆ, ਤਾਂ ਮੈਨੂੰ ਤੁਸੀਂ ਇਹ ਵੀ ਦੱਸੋ ਕਿ ਇਹ ਘਰਾਂ 'ਚ ਉਹਨਾਂ ਦੇ ਕੌਣ ਸਿੱਟ ਕੇ ਆਉਂਦਾ, ਇਹ ਉਹਨਾਂ ਨੂੰ ਫੜਾ ਕੇ ਕੌਣ ਆਉਂਦਾ? ਫਿਰ ਜਦੋਂ ਵੋਟਾਂ ਪੈਣ ਤੋਂ ਬਾਅਦ ਜਿਹੜੇ ਲੋਕ ਫ੍ਰੀ 'ਚ ਵੋਟਾਂ ਪਵਾ ਰਹੇ ਆ, ਦੇਸ਼ ਦੇ ਵਿੱਚ ਇਹੋ ਜਿਹੇ ਲੋਕ ਵੀ ਹੈਗੇ ਆ, ਪੰਜਾਬ ਦੇ ਵਿੱਚ ਇਹੋ ਜਿਹੇ ਲੋਕ ਆ ਜਿਹੜੇ ਨੋਟਾਂ ਨੂੰ ਵੋਟ ਪਾਉਂਦੇ ਆ ਵੀ ਸਾਨੂੰ ਕੋਈ ਪਸੰਦ ਨਹੀਂ। ਕੁਝ ਲੋਕ ਇਹੋ ਜਿਹੇ ਆ ਵਿਚਾਰੇ ਦਿਹਾੜੀ ਮਾਰਦੇ ਆ, ਕਿਸੇ ਤੋਂ ਪੰਜੀ ਨਹੀਂ ਲੈਂਦੇ, ਚਾਹੇ ਉਹ ਕਿਸੇ ਜਾਤੀ ਕਿਸੇ ਧਰਮ ਦੇ ਹੋਣ। ਉਹਨਾਂ ਲੋਕਾਂ ਨੂੰ ਕੀ ਮਿਲ ਗਿਆ ਬਈ? ਤੁਸੀਂ ਜਵਾਬ ਦਿਓ ਗੱਲ। ਤੁਸੀਂ 5-500 ਦੀ ਗੱਲ ਕਰਦੇ ਆ, ਤੁਸੀਂ 3-300 ਯੂਨਿਟ 'ਚ ਵਿਕੇ। ਪਿਛਲੀ ਵਾਰੀ ਕਿਵੇਂ ਰੌਲਾ ਪਾ ਲਿਆ ਤੁਸੀਂ? ਮੈਂ ਹੁਣ ਇੱਥੇ ਭਈਆਂ ਦੀ ਗੱਲ ਕਰ ਰਿਹਾ ਸੀ, ਜਵਾਬ ਤੁਹਾਨੂੰ ਨਾਲ ਨਾਲ ਦੇਈ ਗਿਆ ਮੈਂ। ਭਈਆਂ ਦੀ ਭਾਈ ਸਾਹਿਬ ਇਸ ਟਾਈਮ ਪੰਜਾਬ ਚਾਹੇ ਇੰਡੀਆ ਦੀ ਗੱਲ ਕਰੀਏ, ਸਿੱਖਾਂ ਦੀ ਬੋਲੀ ਬੋਲਣ ਵਾਲਾ ਕੋਈ ਵਿਅਕਤੀ ਨਹੀਂ ਆਪਣਾ। ਪਹਿਲੇ ਨੰਬਰ ਤੇ ਤਾਂ ਇਹ ਆ ਕਿ ਇਹ ਕੋਈ ਹੋ ਸਕਦਾ ਸਿਆਸਤ ਨਾ ਹੋਵੇ ਇਹਦੇ ਪਿੱਛੇ, ਕਿਤੇ ਆਪਾਂ ਇੱਥੋਂ ਭਈਏ ਕੱਢਦੇ ਕੱਢਦੇ ਆਪਣੇ ਭਾਈ ਸਿੱਖਾਂ ਦੇ ਉਧਰ ਕੋਈ ਪ੍ਰਾਪਰਟੀਆਂ ਬਣੀਆਂ ਪਈਆਂ ਹੋਣ ਦੂਜੀਆਂ ਸਟੇਟਾਂ ਦੇ ਵਿੱਚ, ਤੇ ਆਪਾਂ ਇਹਨਾਂ ਦਾ ਵਿਰੋਧ ਕਰਦੇ ਕਰਦੇ ਆਪਦੇ ਸਿੱਖਾਂ ਤੋਂ ਹੱਥ ਧੋ ਬਹੀਏ ਵੀ ਉਹ ਇੱਧਰ ਆਉਣ ਭੱਜ ਕੇ। ਹੁਣ ਤੁਸੀਂ ਕਹਿਣਾ ਇਹ ਕਿਵੇਂ ਹੋ ਜਾਊਗਾ, ਇਹ ਕਿਵੇਂ ਹੋ ਜਾਊਗਾ? ਉਹ ਭਲਿਓ ਮਾਨਸੋ, ਠੰਡੇ ਰਹੋ। ਪਹਿਲਾਂ ਵਾਲੇ ਜਿਹੜੇ ਆਪਾਂ ਕਹਿ ਲਓ ਨਾ ਜ਼ਖਮ ਆਪਣੇ ਜਿਹੜੇ ਕਹਿ ਲਾ ਅੰਗੂਰ ਹਲੇ ਉਹਨਾਂ ਤੇ ਨਹੀਂ ਆਇਆ, ਹਲੇ ਆਪਣੇ ਜ਼ਖਮ ਉਵੇਂ ਹੀ ਪਏ ਆ। ਮਾੜਾ ਜਿਹਾ ਪੁਰਾਣੀਆਂ ਖੁੱਡਾਂ 'ਚ ਹੱਥ ਪਾ ਕੇ ਵੇਖ ਲਿਆ ਕਰੋ, ਆਪਣੇ ਕੋਲ ਹੀ ਕੁਛ ਨਹੀਂਗਾ। ਜੇ ਮੰਨ ਲਓ ਕੋਈ ਆਪਣਾ ਅਫਸਰ ਲੱਗਿਆ ਤਾਂ ਵੀ ਉਹਨੇ ਬੋਲੀ ਸਰਕਾਰ ਦੀ ਬੋਲਣੀ ਆ, ਜੇ ਕੋਈ ਆਪਣਾ ਮੰਤਰੀ ਆ ਤਾਂ ਵੀ ਉਹਨੇ ਬੋਲੀ ਪਾਰਟੀ ਦੀ ਬੋਲਣੀ ਆ। ਸੋ ਸਾਡੇ ਵਾਸਤੇ ਤਾਂ ਅੱਜ ਤੱਕ ਬੋਲਿਆ ਹੀ ਕੋਈ ਨਹੀਂ। ਮੈਂ ਕਿਹਦਾ ਨਾਂ ਲਵਾਂ, ਤੁਸੀਂ ਦੱਸੋ? ਜਿੰਨੀਆਂ ਪਾਰਟੀਆਂ ਬਣੀਆਂ ਪੰਜਾਬ ਦੇ ਵਿੱਚ, ਮੁੱਖ ਮੰਤਰੀ ਸਿੱਖਾਂ ਦੇ ਹੀ ਬਣੇ ਆ। ਕਿਸੇ ਨੇ ਬੋਲੀ ਬੋਲੀ ਹੋਵੇ? ਇੱਕ ਮੁੱਖ ਮੰਤਰੀ ਜ਼ਰੂਰ ਸੀ, ਚਰਨਜੀਤ ਸਿੰਘ ਚੰਨੀ। ਜਦੋਂ ਬੀਜੇਪੀ ਦਾ ਇੱਥੇ ਆਪਣਾ, ਜਦੋਂ ਪ੍ਰਧਾਨ ਮੰਤਰੀ ਜੀ ਆਏ ਆ, ਪ੍ਰਧਾਨ ਮੰਤਰੀ ਆਪਣਾ ਵੀ ਉਹ, ਪ੍ਰਧਾਨ ਮੰਤਰੀ ਜੀ ਆਏ ਆ ਪੰਜਾਬ ਦੇ ਵਿੱਚ, ਤਾਂ ਉਦੋਂ ਉਹਨਾਂ ਨੇ ਜ਼ਰੂਰ ਕਿਹਾ ਸੀ, ਯਾਰ ਮੈਂ ਕਿਵੇਂ ਮਤਲਬ ਆਪਦੇ ਕਿਸਾਨਾਂ ਨੂੰ ਗੋਲੀ ਮਾਰਦਾ ਆਪਦਿਆਂ ਨੂੰ, ਉਹਨਾਂ ਦਾ ਹੱਕ ਆ, ਉਹਨਾਂ ਦੇ ਯਾਰ ਆਪਦੇ ਮਤਲਬ ਉਹਨਾਂ ਦੇ ਧਰਨੇ ਲਾਉਣਾ ਹੱਕ ਆ ਉਹਨਾਂ ਦਾ। ਫਿਰ ਗੱਲ ਉਹਨਾਂ ਨੇ ਇਹ ਕਹੀ ਸੀ, ਵੱਟਾ ਤੁਹਾਡੇ ਵੱਜਿਆ ਨਹੀਂ, ਕੋਈ ਵੱਟੇਬਾਜ਼ੀ ਨਹੀਂ ਹੋਈ, ਉਹ ਤਾਂ ਮਾੜਾ ਸਟੈਂਡ ਲੈ ਗਿਆ। ਹੋਰ ਮੈਨੂੰ ਤੁਸੀਂ ਦੱਸੋ ਵੀ ਇਦੋਂ ਬਾਅਦ ਜਾਂ ਇਦੋਂ ਪਹਿਲਾਂ ਜਿਹੜੇ ਮੰਤਰੀ ਹੋਏ ਆ, ਪੰਜਾਬ ਮਗਰ ਕਿੰਨੇ ਕੁ ਸਟੈਂਡ ਲਏ ਆ? ਤੁਸੀਂ ਮੈਨੂੰ ਦੱਸੋ। ਅੱਜ ਜਿਹੜੇ ਲੋਕਾਂ ਨੂੰ ਤੁਸੀਂ 5-500 ਤੇ ਵਿਕਾਊ ਕਹਿੰਦੇ ਆ, ਜਿਹੜੇ ਲੋਕ ਕਹਿ ਰਹੇ ਆ, ਤੁਹਾਨੂੰ ਕਮੈਂਟ ਦਿਖਾਈ ਦਿੱਤੇ ਆ, ਫਿਰ ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ ਕਿ ਜਦੋਂ ਆ ਕਾਲੇ ਕਾਨੂੰਨ ਬਿੱਲਾਂ ਦੀ ਗੱਲ ਆਈ ਆ, ਕਿਹੜੀ ਪਾਰਟੀ ਸੀ ਜਿਨ੍ਹਾਂ ਨੇ ਇਹ ਮਤਲਬ ਪਹਿਲਾਂ ਹੀ ਤੁਹਾਨੂੰ ਕਹਿਤਾ ਵੀ ਆ ਚੱਕੋ ਬਾਈ? ਬਾਦਲ ਕੇ ਕੌਣ ਸੀ? ਆਪ ਸਿੱਖਾਂ 'ਚ ਹੀ ਆਉਂਦੇ ਆ। ਉਹ ਕਹਿੰਦੇ ਸੀ ਬਿੱਲ ਚੰਗੇ ਆ, ਜਦੋਂ ਤੁਸੀਂ ਧਰਨੇ ਲਾਤੇ ਉਹ ਕਹਿੰਦੇ ਬਿੱਲ ਮਾੜੇ ਆ। ਤੁਸੀਂ ਦੱਸੋ, ਜਵਾਬ ਦਿਓ ਇਹ ਗੱਲ ਦਾ।
ਮੈਂ ਸਿਰਫ ਇੰਨੀ ਗੱਲ ਕਰ ਰਿਹਾ ਕਿ ਜਿਹੜਾ ਇਸ ਵਕਤ ਜੇ ਤੁਸੀਂ ਭਈਆਂ ਦੀ ਗੱਲ ਕਰਦੇ ਆ, ਤਾਂ ਜਿਹੜਾ ਵਿਅਕਤੀ ਝੋਨਾ ਲਵਾਊਗਾ ਭਈਆਂ ਤੋਂ, ਉਹਨੂੰ ਤੁਸੀਂ ਕਿੰਨਾ ਡੰਡ ਲਾਓਗੇ? ਤੁਸੀਂ ਦੱਸੋ। ਮੈਂ ਬੋਲਣਾ ਨਹੀਂ ਚਾਹੁੰਦਾ ਸੀ ਇਸ ਮਾਮਲੇ ਤੇ, ਮੇਰੀ ਹਾਲਤ ਬਹੁਤ ਖਰਾਬ ਸੀ, ਕਿਉਂਕਿ ਕੱਲ੍ਹ ਮੀਂਹ ਦੇ ਵਿੱਚ ਕਿਤੇ ਅਸੀਂ ਗਏ ਸੀਗੇ ਭਾਈ, ਮੀਂਹ ਦੇ ਵਿੱਚ ਭਿੱਜ ਗਏ, ਕਣੀਆਂ ਪੈਂਦੀਆਂ ਰਹੀਆਂ, ਲਗਭਗ 35-40 ਕਿਲੋਮੀਟਰ ਤੋਂ ਚੱਲੇ ਸੀ, ਤਾਂ ਜਿਹੜੀ ਸਿਹਤ ਕਾਫੀ ਖਰਾਬ ਸੀ। ਪਰ ਮੈਂ ਫਿਰ ਵੀ ਹੁਣ ਕਹਿ ਰਿਹਾ, ਭਈਏ ਭਜਾਓ, ਭਈਏ ਭਜਾਓ ਤੋਂ ਅੰਦੋਲਨ ਤਾਂ ਚਲਾ ਦਿੱਤਾ, ਪਰ ਮੈਨੂੰ ਇਹ ਵੀ ਦੱਸੋ ਵੀ ਭਜਾਉਣ ਤੋਂ ਬਾਅਦ ਆਪਾਂ ਭਜਾਉਣ ਨੂੰ ਕਿਹਨੂੰ ਕਹਿ ਰਹੇ ਆ ਯਾਰ? ਆਪਾਂ ਇੱਕ ਪਾਸੇ ਤਾਂ ਵੀਡੀਓ ਪਾ ਰਹੇ ਆ, ਸਫੈਦੇ ਪਟਾ ਦਿਓ ਲੋਕੋ, ਸਫੈਦੇ ਜ਼ਮੀਨਾਂ ਦਾ ਪਾਣੀ ਖਾ ਗਏ, ਉਹ ਪਾਣੀ ਮੁਕਾਈ ਜਾਂਦੇ ਆ, ਤੇ ਪਟਾਏ ਕਿਸੇ ਨੇ ਨਹੀਂ। ਜਿਹੜੇ ਵੀਡੀਓ ਪਾਉਂਦੇ ਕਈ ਆਪ ਹੀ ਆਪਦੇ ਲਾਈ ਬੈਠੇ ਹੁੰਦੇ ਆ। ਇਹ ਆਪਾਂ ਕਹਿ ਕਿਹਨੂੰ ਰਹੇ ਆ ਭਈਏ ਭਜਾਓ? ਭਜਾਉਣ ਦੀ ਨੌਬਤ ਨਹੀਂ ਗੀ, ਲਿਆਂਦੇ ਕਿਹਨੇ ਆ? ਸਭ ਤੋਂ ਵੱਡਾ ਸਵਾਲ ਇਹ ਆ। ਅੱਜ ਕਈ ਲੋਕ ਕਹਿਣਗੇ ਜੀ ਫਲਾਨੀ ਪਾਰਟੀ ਪੰਜਾਬ ਵਾਸਤੇ ਸਹੀ ਨਹੀਂ ਗੀ, ਤੇ ਉਹ ਲਿਆਂਦੀ ਕਿਹਨੇ ਆ? ਅਸੀਂ ਲਿਆਂਦੀ ਆ। ਅਸੀਂ ਤਾਂ ਰੱਸਾ ਨਹੀਂ ਪਾਇਆ ਕਿਸੇ ਨੂੰ ਵੀ ਆ ਜਾ ਬਾਈ ਉਰੇ। ਮੇਰੀ ਇਹ ਬੇਨਤੀ ਇਹ ਆ ਕਿ ਪੰਜਾਬ ਦੇ ਲੋਕੋ, ਜਿਹੜੇ ਹੈ ਛੋਟੇ ਦਿਮਾਗ ਵਾਲੇ ਕੁਝ ਕੁ ਵਿਅਕਤੀ ਜਿਹੜੇ ਸਿਆਸਤ ਨੂੰ, ਕੇਂਦਰ ਦੀ ਸਿਆਸਤ ਨੂੰ ਸਮਝ ਲਓ, ਯਾਦ ਰੱਖ ਲਓ ਗੱਲ, ਪੰਜਾਬ ਦੇ ਸਿੱਖੋ, ਉਹ ਪੰਜਾਬ ਦੇ ਲੋਕੋ, ਗੱਲ ਨੂੰ ਸਮਝੋ। ਮੈਂ ਕਹਿਣਾ ਤੁਸੀਂ ਭਈਆਂ ਨੂੰ ਨਾ ਕੰਮ ਦਿਓ, ਪਰ ਇੱਕ ਚੀਜ਼ ਤਾਂ ਸੋਚੋ, ਯਕਦਮ ਆਹ 2, 2.5 ਜਾਂ 3 ਮਹੀਨਿਆਂ ਜਾਂ 5-6 ਮਹੀਨਿਆਂ ਦੇ ਵਿੱਚ ਵਿੱਚ ਇਹੋ ਜਿਹੀ ਕਿਹੜੀ ਬੋਲੀ ਚੱਲ ਪਈ ਕਿ ਪੰਜਾਬ ਦੇ ਲੋਕਾਂ ਨੇ ਭਈਆਂ ਦਾ ਵਿਰੋਧ ਕਰਤਾ ਤੇ ਪੰਜਾਬ ਦੇ ਵਿੱਚ ਜਿਹੜੇ ਭਈਏ ਆਏ ਸੀ ਉਹਨਾਂ ਨੇ ਭਾਈ ਸਾਹਿਬ ਸਿੱਖਾਂ ਦੀਆਂ ਪੱਗਾਂ ਲਾਹੁਣੀਆਂ ਸ਼ੁਰੂ ਕਰਤੀਆਂ। ਯਕਦਮ ਇਹੋ ਜਿਹਾ ਕੀ ਹੋ ਗਿਆ 5-6 ਮਹੀਨਿਆਂ ਦੇ ਵਿੱਚ ਵਿੱਚ? ਸੋਚ ਤਾਂ ਲਓ ਯਾਰ। ਕਿਉਂ ਨਹੀਂ, ਤੁਹਾਨੂੰ ਨਹੀਂ ਲੱਗਦੀ ਕੋਈ ਇਹ ਸਿਆਸਤ ਆ? ਲੱਗਦੀ ਹੈ ਤੁਹਾਨੂੰ ਕੋਈ ਸਿਆਸਤ ਆ ਇਹ? ਮੈਨੂੰ ਤਾਂ ਲੱਗਦੀ ਵੀ ਕੋਈ ਸਿਆਸਤ ਜਿਹੀ ਹੈ ਇਹ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਜਿਹੜੀਆਂ ਦੂਜੀਆਂ ਸਟੇਟਾਂ ਦੇ ਵਿੱਚ ਸਿੱਖ ਭਾਈਚਾਰਾ ਬੈਠਾ, ਉਹਨਾਂ ਵੱਲ ਸੋਚ ਕੇ ਕੋਈ ਕਦਮ ਚੱਕਿਆ ਜਾਵੇ। ਰਹੀ ਗੱਲ ਭਈਆਂ ਦੀ, ਤੁਹਾਨੂੰ ਨਹੀਂ ਪਸੰਦ ਉਹਨਾਂ ਨੂੰ ਕੰਮ ਨਾ ਦਿਓ। ਝੋਨਾ ਵੀ ਤੁਸੀਂ ਲਵਾਉਣਾ ਉਹਨਾਂ ਕੋਲੋਂ, ਸਾਰਾ ਕੰਮ ਤੁਸੀਂ ਕਰਾਉਣਾ। ਮੇਰੀਆਂ ਗੱਲਾਂ ਤੁਹਾਨੂੰ ਭੈੜੀਆਂ ਜ਼ਰੂਰ ਲੱਗਣਗੀਆਂ, ਪਰ ਜਿਹੜੀਆਂ ਸੱਚ ਆ, ਸਿੱਖਾਂ ਦੇ ਪੱਲੇ ਕੱਖ ਨਹੀਂ ਵੀਰੋ। ਸਿੱਖਾਂ ਨੂੰ ਜਾਣ ਬੁੱਝ ਕੇ ਹਥਿਆਰ ਤਾਂ ਚੁਕਵਾਉਂਦੇ ਆ ਵੀ ਆਪੇ ਗੈਰ ਕਾਨੂੰਨੀ ਹੋਣ ਔਰ ਤੁਸੀਂ ਵਿਰੋਧ ਕਰੋ। ਮੈਂ ਤੁਹਾਨੂੰ ਕਹਿਣਾ ਕਿ ਜਾਤ ਪਾਤ ਨੂੰ ਛੱਡ ਦਿਓ। ਓ ਮੇਰੇ ਵੀਰੋ, ਸਿੱਖੋ, ਆਪਦੇ ਆਪ ਨੂੰ ਸਿੱਖ ਆਪਾਂ ਕਹਿੰਦੇ, ਜਾਤਾਂ ਪਾਤਾਂ 'ਚ ਫਸੇ ਹੋਏ ਆ। ਜਾਤ ਪਾਤ ਨੂੰ ਛੱਡ ਕੇ ਜਿਹੜਾ ਕੋਈ 100 ਕਿੱਲੇ ਵਾਲਾ ਜੱਟ ਆ, 50 ਕਿੱਲੇ ਵਾਲਾ ਜੱਟ ਆ, ਉਹ ਗਰੀਬ ਜੱਟ ਨੂੰ ਕਵਰ ਕਰ ਲਵੇ। ਜਿਹੜਾ ਕੋਈ ਤਗੜਾ ਮਜ਼ਹਬੀ ਸਿੱਖ ਆ, ਉਹ ਗਰੀਬ ਮਜ਼ਹਬੀ ਨੂੰ ਗਰੀਬ ਮਜ਼ਹਬੀ ਸਿੱਖ ਨੂੰ ਮਾੜਾ ਕਵਰ ਕਰ ਲਵੇ, ਹਰ ਬੰਦਾ ਆਪਦੀ ਆਪਦੀ ਜਾਤ ਨੂੰ ਕਵਰ ਕਰ ਲਵੇ, ਜਾਂ ਸਾਡਾ ਸਿੱਖ ਸਿੱਖੀ ਨੂੰ ਕਵਰ ਕਰ ਲਵੇ, ਸਾਨੂੰ ਲੋੜ ਨਹੀਂ ਪੈਣੀ ਕਿਸੇ ਦੀ। ਪਰ ਇਸ ਟਾਈਮ ਸਾਡੇ ਨਾਲ ਸਿਆਸਤ ਹੋ ਰਹੀ ਆ, ਤੁਹਾਨੂੰ ਸਮਝਣੀ ਪੈਣੀ ਹੈ ਗੱਲ। ਮੈਂ ਫੇਰ ਤੋਂ ਕਹਿ ਰਿਹਾ, ਯਕਦਮ ਇਹਨਾਂ 5-6 ਮਹੀਨਿਆਂ ਦੇ ਵਿੱਚ ਵਿੱਚ ਕਿਵੇਂ ਹੋ ਗਿਆ? ਲੋਕਾਂ ਨੇ ਰੌਲਾ ਪਾਤਾ, ਭਈਏ ਭਜਾ ਦਿਓ। ਯਕਦਮ ਭਈਆਂ ਦੇ ਦਿਮਾਗ ਵਿੱਚ ਕਿਹੜੀ ਇਹੋ ਜਿਹੀ ਚੜੇਲ ਜਾਂ ਭੂਤ ਵੜ ਗਈ ਕਿ ਉਹਨਾਂ ਨੇ ਲੋਕਾਂ ਦੇ ਨਾਲ, ਸਿੱਖਾਂ ਦੇ ਨਾਲ ਲੜਨਾ ਸ਼ੁਰੂ ਕਰ ਦਿੱਤਾ? ਸਮਝ ਲਓ, ਸਮਝੋ, ਮੇਰੀਆਂ ਗੱਲਾਂ ਭੈੜੀਆਂ ਲੱਗਣਗੀਆਂ। ਜੇਕਰ ਕੁਝ ਮੇਰੀ ਗੱਲ ਰਹਿ ਗਈ ਹੋਈ, ਉਹ ਮੈਂ ਆਪਦੇ ਦੂਸਰੇ ਗੱਲਾਂ ਦੇ ਵਿੱਚ ਮੈਂ ਤੁਹਾਡੇ ਨਾਲ ਸਾਂਝੀ ਕਰ ਲੂੰਗਾ। ਮੈਂ ਇੰਨਾ ਕਹਿਣਾ ਚਾਹੂੰਗਾ ਕਿ ਸਿੱਖਾਂ ਦੇ ਪੁੱਤ ਕਲਮਾਂ ਚੱਕ ਲਓ, ਆਈਪੀਐਸਾਂ ਦੀਆਂ ਕਲਮਾਂ ਫੜਨੀਆਂ ਸਟਾਰਟ ਕਰੋ, ਜਾਤਾਂ ਪਾਤਾਂ ਛੱਡੋ। ਜੇ ਕੋਈ ਗਰੀਬ ਮਜ਼ਹਬੀ ਤੁਹਾਡੇ ਲੱਗਿਆ ਹੋਇਆ, ਸੀਰੀ ਲੱਗਿਆ ਹੋਇਆ, ਉਹਦੇ ਬੱਚੇ ਨੂੰ ਫੜੋ, ਆਪਦੇ ਬੱਚੇ ਦੇ ਬਰੋਬਰ ਪੜ੍ਹਾਓ। ਤੇ ਜੇ ਕੋਈ ਬੰਦਾ ਇਹ ਸੋਚਦਾ ਕਿ ਇਹਦਾ ਪਿਓ ਮੇਰੇ ਸੀਰੀ ਲੱਗਿਆ ਸੀ, ਕੱਲ੍ਹ ਨੂੰ ਮੁੰਡਾ ਮੇਰਾ ਜਿਹੜਾ ਉਹ ਮੇਰੇ ਮੁੰਡੇ ਦੇ ਸੀਰੀ ਲੱਗਿਆ ਹੋਊਗਾ, ਉਹਦਾ ਮੁੰਡਾ, ਫਿਰ ਤੁਸੀਂ ਇਹ ਭਾਈ ਸਾਹਿਬ ਭੁੱਲ ਜਾਓ ਜਿਹੜੀ ਗੱਲ, ਕਿਉਂਕਿ ਪੰਜਾਬ ਨੂੰ ਇਸ ਟਾਈਮ ਏਕੇ ਦੀ ਲੋੜ ਆ। ਪੰਜਾਬ ਨੂੰ ਮਾਰਨ ਵਾਸਤੇ ਤਾਂ ਬਹੁਤ ਤਗੜੀਆਂ ਸਿਆਸਤਾਂ ਲੱਗੀਆਂ ਹੋਈਆਂ, ਤੁਹਾਡੀ ਸਿਆਸਤ ਦੀ ਕੋਈ ਲੋੜ ਨਹੀਂ। ਜਾਤ ਪਾਤ ਨੂੰ ਛੱਡ ਦਿਓ ਔਰ ਗਰੀਬਾਂ ਤੇ ਅੱਤਿਆਚਾਰ ਕਰਨੇ ਛੱਡ ਦਿਓ। ਕਈ ਤਾਂ ਇਹੋ ਜਿਹੇ ਲੋਕ ਕਿਹਦੇ ਕੋਲ ਜਾਣ ਗਰੀਬ ਲੋਕ, ਚਾਹੇ ਉਹ SC, BC, general, Hindu, ਮੁਸਲਮ, ਸਿੱਖ, ਈਸਾਈ ਹੋਵੇ, ਕਿਹਦੇ ਕੋਲ ਜਾਣ? ਧੱਕਾ ਗਰੀਬ ਨਾਲ ਹੋਣਾ ਹੀ ਹੁੰਦਾ, ਚਾਹੇ ਉਹ ਗਰੀਬ ਜੱਟ ਆ ਤੇ ਚਾਹੇ ਉਹ ਮਜ਼ਹਬੀ ਸਿੱਖ ਆ, ਚਾਹੇ ਕੋਈ ਹੋਵੇ। ਪਰ ਮੈਂ ਕਹੂੰਗਾ ਸਿਆਸਤ ਸਮਝ ਲਓ ਹਲੇ, ਪੰਜਾਬ ਆਪਸ ਵਿੱਚ ਲੜਨਾ ਛੱਡ ਦੇਵੇ, ਪੰਜਾਬ ਦੇ ਲੋਕ ਏਕਾ ਕਰ ਲੈਣ। ਜਿਹੜੇ ਪੰਜਾਬ ਦੇ ਬਣੇ ਹੋਏ ਮੰਤਰੀ, ਪੰਜਾਬ ਦੇ ਮੰਤਰੀ ਪੰਜਾਬ ਵਾਸਤੇ ਬੋਲੀਆਂ ਘੱਟ ਬੋਲਦੇ ਆ, ਹੋਰਾਂ ਸਟੇਟਾਂ ਵਾਸਤੇ ਜ਼ਿਆਦਾ ਬੋਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਹਾਵਤ ਸੀ, ਮੇਰਾ ਖਸਮ ਹੋਵੇ ਮੇਰੇ ਵੱਲ ਤੇ ਮੈਂ ਵਿਹੜਾ ਦੇਵਾਂ ਠੱਲ੍ਹ, ਪਰ ਸਾਡੇ ਖਸਮ ਸਾਡੇ ਵੱਲ ਨਹੀਂ ਤੇ ਉਹਨਾਂ ਨੇ ਆਪਾਂ ਨੂੰ ਠੱਲ੍ਹ ਦੇਣਾ, ਸਾਥੋਂ ਵਿਹੜਾ ਨਹੀਂ ਠੱਲ੍ਹਿਆ ਜਾਣਾ, ਯਾਦ ਰੱਖ ਲਓ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।